ਭਗਵੰਤ ਮਾਨ ਨੂੰ ਇਹ ਕਹੂੰਗਾ ਕਿ ਤੂੰ ਫੋਟੋ ਵਿਖਾ ਰਿਹਾ ਆਪਦੀਆਂ ਐਲਈਡੀਆਂ ਦੇ ਵਿੱਚ, ਤੂੰ ਬਾਹਲਾ ਸੋਹਣਾ ਹੋ ਗਿਆ। ਕੋਈ ਮਤਲਬ ਫੇਅਰ ਐਂਡ ਲਵਲੀ ਲਾਈ ਮੂੰਹ ਮਾਂਹ ਤੇ, ਕੋਈ ਸਾਨੂੰ ਉਹ ਵਿਖਾਉਣੀ ਆ ਵੀ ਯਕਦਮ ਅਸੀਂ ਤੈਨੂੰ ਭੁੱਲ ਗਏ ਆ ਵੀ ਜਾਂ ਤੂੰ ਗੁੰਮਸ਼ੁਦਾ ਹੋ ਜਾਨਾ। ਇੱਕ ਉਹ ਸਾਡੇ ਮਗਰ ਤੂੰ ਚੰਗਾ ਕੇਜਰੀਵਾਲ ਚੜ੍ਹਾਇਆ, ਉਹਦੀਆਂ ਲਵਾ ਕੇ ਐਨਕਾਂ, ਉਹਦੀਆਂ ਲਵਾ ਦੇਣੀਆਂ ਫੋਟੋ। ਵੀ ਕੋਈ ਮਤਲਬ ਬਾਈ, ਜੇ ਤੁਸੀਂ ਕੋਈ ਤੁਹਾਨੂੰ ਹੈਗੀ ਦਿੱਕਤ, ਕੋਈ ਦਿਮਾਗੀ ਦਮੂਗੀ ਹੈਗੀ ਆ, ਜੇ ਮੈਂ ਤਾਂ ਆਪ ਦਿਮਾਗੀ ਵਿਖਾਈ ਆ, ਮੈਂ ਸ਼ਾਇਦ ਉਹ ਨਾ ਹੋਵੇ। ਉਹ ਕਹਿੰਦੇ ਨਹੀਂ, ਤੈਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਗੀ ਤੇ ਤੈਨੂੰ ਕੋਈ ਪ੍ਰੋਬਲਮ ਕੋਈ ਹੋਰ ਆ। ਟੈਸਟ ਕਰਾਈ ਦਾ ਨਹੀਂ ਹੈ, ਤੁਸੀਂ ਵੀ ਕੋਈ ਟੈਸਟ ਟੁਸਟ ਕਰਾਓ। ਤੁਸੀਂ ਤਾਂ ਬਹੁਤ ਕੁਝ ਫ੍ਰੀ ਕੀਤਾ, ਪਰ ਮੈਂ ਤਾਂ ਚਲੋ ਆ ਵਿਆਜੂ ਚੱਕ ਚੱਕ ਕੇ ਇਲਾਜ ਕਰਾਈ ਜਾਂਦਾ ਆਪਦਾ। ਤੁਸੀਂ ਕਰਾਓ ਕੁਛ ਨਾ ਕੁਛ, ਤੁਹਾਡੇ ਕੋਲ ਤਾਂ ਗੱਡੀਆਂ, ਮੈਂ ਤਾਂ ਚਲੋ 4-4 ਹਜ਼ਾਰ ਰੁਪਏ ਮੈਨੂੰ ਤਾਂ ਜਦੋਂ ਮੈਂ ਜਾਂਦਾ ਹਸਪੀਟਲਾਂ ਦੇ ਵਿੱਚ ਮੈਨੂੰ ਤਾਂ ਕਿਰਾਏ ਭਰਨੇ ਪੈਂਦੇ ਆ। ਤੇ ਤੁਸੀਂ ਯਾਰ ਮੈਂ ਕਹਿੰਦਾ ਕਿਤੋਂ ਨਾ ਕਿਤੋਂ ਵਿਖਾਓ। ਤੂੰ ਗੁਰੂਆਂ ਤੋਂ ਵੱਡਾ ਹੋ ਗਿਆ, ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡਾ ਹੋ ਗਿਆ। ਉਹਨੇ ਚਾਰ ਪੁੱਤ ਕੁਰਬਾਨ ਕਰਤੇ, ਕਾਹਦੇ ਪਿੱਛੇ? ਪੰਥ ਪਿੱਛੇ, ਲੋਕਾਂ ਪਿੱਛੇ। ਦੋ ਪੁੱਤ ਉਹਦੇ ਛੋਟੇ ਛੋਟੇ ਨੀਹਾਂ 'ਚ ਚਿਣਾਏ ਗਏ। ਤੇ ਤੂੰ ਤਲਾਕ ਦੇ ਕੇ ਆਪਦੀਆਂ ਫੋਟੋ ਲਵਾਈ ਜਾਂਦਾ ਵੀ ਹਾਂ ਭਾਈ ਤੇਰਾ ਸਾਰਾ ਸਿਸਟਮ ਚੰਗਾ, ਮਤਲਬ ਤੂੰ ਕੁਰਬਾਨੀ ਕਾਹਦੀ ਦਿੱਤੀ ਬਈ? ਤੇਰੀਆਂ ਉੱਥੇ ਫੋਟੋਆਂ ਚੱਲ ਰਹੀਆਂ LED ਦੇ ਵਿੱਚ। ਭਗਵੰਤ ਮਾਨ ਜੀ, ਉੱਥੇ ਗੁਰੂਆਂ ਸਾਹਿਬ ਦੀ ਜੇ ਚਲਾਉਣੀ ਤਾਂ ਕੋਈ ਗੁਰੂ ਸਾਹਿਬ ਵਾਸਤੇ ਕੁਛ ਨਾ ਕੁਛ ਚਲਾਓ। ਉੱਥੇ ਚਲਾਓ, ਗੁਰਬਾਣੀ ਚਲਾਓ। ਗੁਰਬਾਣੀ ਸਾਨੂੰ ਫਿਰ ਵੀ ਗੁਰਬਾਣੀ ਹੈ, ਸਾਡੀ ਗੁਰਬਾਣੀ ਹੈ। ਤੇਰੀਆਂ ਫੋਟੋ ਕੋਈ ਐਡੀ ਮੈਂ ਕਹਿੰਦਾ ਕਮਾ ਮਾਰੋ ਮਾਰ ਹੋ ਗਈ, ਦੱਸ ਵੀ ਇਹ ਲੱਭਣਾ ਇਹਨੂੰ। ਇੰਨਾ ਤਾਂ ਕੋਈ ਗੁੰਮਸ਼ੁਦਾ ਦੀਆਂ ਫੋਟੋ ਨਹੀਂ ਲਾਉਂਦਾ ਜਿੰਨੀਆਂ ਤੁਹਾਡੀਆਂ ਲੱਗੀ ਜਾਂਦੀਆਂ। ਪੰਜਾਬ 'ਚ ਕੀ ਕੁਛ ਹੋ ਰਿਹਾ, ਜਾਂ ਪੰਜਾਬ ਦੀਆਂ ਫੋਟੋ ਵਿਖਾ। ਨਹੀਂ, ਮੈਂ ਕਿਸੇ ਮਸਲੇ ਤੇ ਕੋਈ ਗੱਲ ਨਹੀਂ, ਬਸ ਮੈਂ ਇਹ ਗੱਲ ਕਹੂੰਗਾ ਵੀ ਭਗਵੰਤ ਮਾਨ ਸਿੰਘ ਇੰਨਾ ਸੋਹਣਾ ਹੈ ਨਹੀਂਗਾ ਤੂੰ। ਹਾਂ, ਤੂੰ ਸੋਹਣਾ ਹੈਗਾ, ਤੇਰੀ ਮਾਂ ਨੂੰ ਤੂੰ ਸੋਹਣਾ ਬਹੁਤ ਲੱਗਦਾ, ਪਰ ਸਾਨੂੰ ਸੋਹਣਾ ਨਹੀਂ ਲੱਗਦਾ। ਅਸੀਂ ਤਾਂ ਉਹ ਘੜੀ ਵੇਖਦੇ, ਅਸੀਂ ਪੰਜਾਬ ਦੇ ਲੋਕ ਤਾਂ ਉਹ ਘੜੀ ਉਡੀਕੀ ਜਾਂਦੇ ਆ। ਇਹ ਤਾਂ ਟਾਈਮ ਮਸ਼ੀਨ ਭਾਲਦੇ ਫਿਰਦੇ ਆ ਪੰਜਾਬ ਦੇ ਲੋਕ ਤਾਂ। ਇਹ ਟਾਈਮ ਮਸ਼ੀਨ ਭਾਲ ਕੇ ਇਹਨਾਂ ਨੇ 2022 ਦੇ ਵਿੱਚ ਜਾਣਾ ਤੇ ਇਹਨਾਂ ਨੇ ਵੋਟਾਂ ਜਿਹੜੀਆਂ ਝਾੜੂ ਵਾਲਾ ਬਟਨ ਦੱਬਿਆ ਸੀ, ਉਹ ਝਾੜੂ ਵਾਲਾ ਬਟਨ ਦੱਬਣ ਦੀ ਥਾਂ ਤੇ ਨੋਟਾਂ ਦਾ ਬਟਨ ਦੱਬਣਾ। ਇਹ ਤਾਂ ਟਾਈਮ ਮਸ਼ੀਨ ਭਾਲਦੇ ਫਿਰਦੇ ਆ। ਇੱਥੇ ਕਈ ਜਿਹੜੇ ਕਹਿ ਲਓ ਇੱਥੇ ਲੋਕ ਪੈਸੇ ਇਕੱਠੇ ਕਰਦੇ ਫਿਰਦੇ ਆ ਤਿੰਨ ਕੰਮਾਂ ਵਾਸਤੇ। ਇੱਕ ਤਾਂ ਪੈਸੇ ਇਕੱਠੇ ਕਰਦੇ ਫਿਰਦੇ ਆ ਵੀ ਭਗਵੰਤ ਮਾਨ ਦਾ ਕਿਸੇ ਜੰਤਰ ਤੰਤਰ ਵਾਲੇ ਨੂੰ ਵਿਖਾਉਣਾ, ਇਹਦੇ 'ਚ ਵਜ਼ੀਰ ਖਾਨ ਦੀ ਆਤਮਾ, ਜਨਰਲ ਡਾਇਰ ਦੀ ਆ, ਹਿਟਲਰ ਦੀ ਆਤਮਾ ਇਹਦੇ 'ਚ ਆ। ਉਹ ਕਹਿੰਦੇ ਇੱਕ ਤੇ ਇਹ ਵੇਖਣਾ ਵੀ ਕਿਹੜੀ ਇਹ ਆਤਮਾ ਬਾਹਲੀ ਭਾਰੀ ਕਾਹਦੀ ਪਈ ਖੜ੍ਹੀ ਆ। ਦੂਜੇ ਪੈਸੇ ਇਕੱਠੇ ਕਰਦੇ ਫਿਰਦੇ ਟਾਈਮ ਮਸ਼ੀਨ ਲਿਆਉਣ ਵਾਸਤੇ। ਸਾਰੇ ਪੰਜਾਬ 'ਚ ਗੱਲ ਚੱਲੀ ਜਾਂਦੀ, ਲਾਲਾ ਲਾਲਾ ਹੋਈ ਪਈ ਆ ਵੀ ਭਾਈ ਭਗਵੰਤ ਮਾਨ ਦੇ ਆਪਾਂ ਜਾ ਕੇ 2022 'ਚ ਚੱਲ ਗਏ ਤੇ ਸਰਕਾਰ ਇਹਦੀ ਕੈਂਸਲ ਕਰੀਏ ਬਸ ਸਰਕਾਰ, ਪਰ ਟਾਈਮ ਮਸ਼ੀਨ ਨਹੀਂ ਮਿਲ ਰਹੀ। ਹੁਣ ਉੱਥੇ ਫੋਟੋਆਂ ਲਾ ਰਹੇ ਆ ਤੁਸੀਂ, ਜਿਹੜਾ ਕਹਿ ਲਓ ਉੱਥੇ ਮੈਂ ਇਹਦੇ ਬਾਰੇ ਇੰਨਾ ਨਹੀਂ ਜਾਣਦਾ, ਪਰ ਮੈਨੂੰ ਇੰਨਾ ਕੁ ਪਤਾ ਵੀ ਉੱਥੇ ਜਿਹੜੀਆਂ LEDਆਂ ਲੱਗੀਆਂ ਉਹਦੇ ਵਿੱਚ ਗੁਰਬਾਣੀ ਚੱਲਦੀ ਹੋਣੀ ਆ ਤੇ ਕੋਈ ਉੱਥੇ ਜਾਂ ਕਿਸੇ ਹੋਰ ਦੀ ਫੋਟੋ ਨਹੀਂ ਚੱਲਦੀ ਹੋਣੀ। ਪਰ ਕੱਲਾ ਇੱਕ ਤੂੰ ਹੋ ਗਿਆ, ਜਿਹੜੀਆਂ ਤੇਰੀਆਂ ਫੋਟੋ ਇੱਕੋ ਚੀਜ਼ਾਂ ਤੇ ਫੋਟੋ ਹੈ ਨਹੀਂ। ਹੁਣ ਤੇਰੀ ਬਲੈਨਾ ਤੇ ਫੋਟੋ ਹੈ ਨਹੀਂ ਕੱਲੀ, ਉਹ ਵੰਡ ਦੇ ਪਰੇ।
ਤੇ ਜਾਂ ਜਿਹੜੇ ਉਹ ਫਲੱਸ਼ਾਂ ਵਾਲੇ ਜਿਹੜੇ ਉਹ ਆਪਾਂ ਨਹੀਂ ਉਹ ਜਾਂਦੇ ਹੁੰਦੇ ਆ ਤੇ ਉਹ ਜਿਹੜੇ ਡੱਬੇ ਜਿਹੇ ਪਿੱਛੇ ਲੱਗੀ ਹੁੰਦੀ, ਟੈਂਕੀ ਵਾਈ ਦੀ ਟੈਂਕੀ ਹੁੰਦੀ ਨਾ, ਟੈਂਕੀ ਹੁੰਦੀ ਆ ਤੇ ਟੈਂਕੀ ਦਾ ਬਟਨ ਦੱਬ ਕੇ ਤੇ ਜਦੋਂ ਪਾਣੀ ਗਾਂਹ ਲੰਘ ਗਿਆ, ਜਾਂ ਉਹ ਟੈਂਕੀਆਂ ਤੇ ਲਵਾ ਦੇ। ਬਸ ਇਹ ਤਿੰਨ ਚਾਰ ਚੀਜ਼ਾਂ ਰਹਿ ਗਈਆਂ। ਝੋਲੇ ਜਿਹੜੇ ਅਸੀਂ ਯਾਤਰਾ, ਤੀਰਥ ਯਾਤਰਾ ਵਾਲਿਆਂ ਤੇ ਤੇਰੀ ਫੋਟੋ ਆ ਗਈ, ਹੋਰ ਤੇਰੀ ਹਰ ਇੱਕ ਚੀਜ਼ ਥਾਂ ਤੇ ਫੋਟੋ। ਹੁਣ ਤਾਂ ਸਾਨੂੰ ਕੋਈ ਡਰ ਲੱਗਾ ਪਿਆ ਹੁੰਦਾ ਕਿਤੇ ਅਸੀਂ ਕਿਤੇ ਜਾਈਏ ਕਿਤੇ ਵੀ ਸਾਨੂੰ ਤਾਂ ਅਸੀਂ ਵੇਹਨੇ ਰਹੇ ਨੇ, ਗੁੰਮਸ਼ੁਦਾ ਤਾਂ ਕੋਈ ਫੋਟੋ ਵੱਲ ਝਾਕਦਾ ਹੀ ਨਹੀਂ ਗਾ, ਤੇਰੇ ਵੱਲ ਝਾਕਦਾ ਰਹਿੰਦਾ ਅਗਲਾ। ਦਰਖਤਾਂ ਦੇ ਜਵਾੜੇ ਤੁਸੀਂ ਪਾੜੇ, ਰੁੱਖ ਪਾੜ ਕੇ ਰੱਖ ਤੇ ਮਾਰ ਮਾਰ ਮੇਖਾਂ, ਉਹਨਾਂ ਨੂੰ ਸਾਹ ਨਹੀਂ ਆਉਂਦਾ। ਉਹਨਾਂ ਦੇ ਤੁਸੀਂ ਜਿਹੜੀ ਕੋਲ ਜਾ ਜਾਂਦੀ ਉਹਨਾਂ ਦੀ ਕੀਤੀ ਪਈ ਹੈ। ਤੁਸੀਂ ਉਹ ਆ ਬੇਟਾ ਟੈਸਟ ਡਿੱਗ ਪਏ ਸਾਰੇ। ਉਹਨਾਂ ਦੇ ਜਵਾੜੇ ਪਾੜੇ ਪਏ ਦਰਖਤਾਂ ਦੇ, ਮਾਖੋ ਲੱਗਣੀਆਂ ਤੁਸੀਂ ਬੰਦ ਕਰਾ ਤੀਆਂ, ਇਹ ਤਾਂ ਦਰਖਤਾਂ ਤੇ ਵੀ ਤੁਸੀਂ ਲਾ ਦਿੱਤੀ। ਫਿਰ ਤੁਸੀਂ ਹੁਣ ਮੈਨੂੰ ਇੱਕ ਗੱਲ ਦੱਸੋ, ਫਿਰ ਤੁਸੀਂ ਕੋਈ ਇਹੋ ਜਿਹਾ ਕੋਈ ਥਾਣਾ ਕਚਹਿਰੀ ਨਹੀਂ ਛੱਡਿਆ ਜਿੱਥੇ ਤੁਹਾਡੀ ਫੋਟੋ ਨਾ ਹੋਈ ਹੋਵੇ, ਉੱਥੇ ਵੀ ਲੱਗੀਆਂ ਪਈਆਂ। ਫਿਰ ਇੱਕ ਇੱਕ ਥਾਂ ਤੇ 20-20 ਫੋਟੋ, 30-30 ਫੋਟੋ। ਸਕੂਲ ਕੋ ਤੁਸੀਂ ਨਹੀਂ ਛੱਡਿਆ। ਹੋਰ ਉੱਤੋਂ ਛੱਡੋ, ਤੁਸੀਂ ਗੁਰੂ ਘਰ ਨਹੀਂ ਛੱਡਿਓ, ਗੁਰੂ ਘਰ ਤੇ ਫੋਟੋ ਮੈਂ ਕਹਾਂਗੇ ਅਸੀਂ ਤਾਂ। ਹੋਰ ਤੁਸੀਂ ਇਹ ਕਹਿ ਲਓ ਵੀ ਤੁਹਾਡੀ ਫੋਟੋ ਨਾ ਜਿਹੜੀ ਇੱਕ ਨਾ ਕੋਈ ਸੱਚ ਪੈਸੇ ਇਕੱਠੇ ਕਰਕੇ ਨਾ ਤੁਸੀਂ ਕੰਮ ਕੀਤਾ ਜਦੋਂ ਕੋਈ ਚੰਦ ਗ੍ਰਹਿਣ ਤੇ ਗਏ ਸੀ 600 ਕਰੋੜ ਰੁਪਏ ਲਾ ਕੇ, ਕੋਈ ਮਾੜਾ ਮੋਟਾ ਕੋਈ ਤੁਸੀਂ ਵੀ ਪ੍ਰੋਜੈਕਟ ਤਿਆਰ ਕਰੋ, ਚੰਦ ਤੇ ਫੋਟੋ ਲਾ ਦਿਓ, ਜੋ ਸੂਰਜ ਚੜ੍ਹਿਆ ਕਰੇ ਤਾਂ ਐਂ ਸਾਹਮਣੇ ਫੋਟੋ ਤੁਹਾਡੀ ਬਣ ਜਾਇਆ ਕਰੇ। ਇਹੋ ਜਿਹਾ ਕੰਮ ਚਲਾਓ ਕੋਈ ਨਾ ਕੋਈ। ਮੇਰਾ ਭਰਾ, ਤੁਹਾਡੀ ਫੋਟੋ ਆਉਣੀ ਚਾਹੀਦੀ ਆ। ਬਾਕੀ ਗੱਲ, ਜੇ ਕੋਈ ਚਿੱਟੇ ਨਾਲ ਮਰਦਾ ਮਰੀ ਜਾਵੇ, ਕੋਈ ਦਿੱਕਤ ਨਹੀਂ। ਜੇ ਕੋਈ ਮਰੀ ਜਾਂਦਾ ਆ, ਲੋਕੀ ਨਸ਼ਿਆਂ 'ਚ ਮਰੀ ਜਾਂਦੇ, ਮਰਨ ਦੇ, ਕੋਈ ਗੱਲ ਨਹੀਂ। ਲੋਕਾਂ ਦੇ ਪੈਸੇ ਡੁੱਬੀ ਜਾਂਦੇ, ਡੁੱਬਣ ਦਿਓ। ਲੋਕਾਂ ਨਾਲ ਧੱਕੇਸ਼ਾਹੀਆਂ ਹੋਈ ਜਾਂਦੀਆਂ, ਹੋਣ ਦਿਓ, ਪਰ ਤੁਹਾਡੀ ਫੋਟੋ ਹੋਣੀ ਚਾਹੀਦੀ ਆ। ਜਦੋਂ ਹਨੇਰਾ ਹੁੰਦਾ ਨਾ, ਹਨੇਰੇ 'ਚ ਕੋਈ ਇਹੋ ਜਿਹਾ ਪ੍ਰੋਜੈਕਟ ਕਰੋ ਵੀ ਚਾਨਣ ਆ ਜਾਇਆ ਕਰੇ, ਤੁਹਾਡੀ ਫੋਟੋ ਆ ਜਾਇਆ ਕਰੇ। ਮਤਲਬ ਜਦੋਂ ਹਨੇਰਾ ਹੋਵੇ, ਚੰਨ ਇੱਕ ਤਾਰਾ ਚਮਕਦਾ ਹੋਵੇ, ਉਹਦੇ 'ਚ ਭਗਵੰਤ ਮਾਨ। ਜਦੋਂ ਦੂਜਾ ਚੰਦ ਚਮਕੇ, ਉਹ 'ਚ ਰਾਘਵ ਚੱਢਾ। ਜਦੋਂ ਤੀਜਾ ਤਾਰਾ ਚਮਕੇ, ਉਹ 'ਚ ਫਿਰ ਭਗਵੰਤ ਮਾਨ। ਚੌਥਾ ਫਿਰ ਜਦੋਂ ਤਾਰਾ ਉੱਚਾ ਹੋਵੇ, ਕੇਜਰੀਵਾਲ। ਫਿਰ ਇੱਕ ਤਾਰਾ ਵੱਡਾ ਬਣਵਾਓ, ਤਾਰੇ ਵੀ ਬਣਵਾਓ ਤੁਸੀਂ ਕੋਈ ਅਸਮਾਨ 'ਚ ਲਾਉਣ ਵਾਸਤੇ। ਫਿਰ ਉਹ ਤਾਰਾ ਵੱਡਾ ਹੋਣਾ ਚਾਹੀਦਾ, ਉਹਦੇ ਵਿੱਚ ਤੁਹਾਡੀ ਸਾਰਿਆਂ ਦੀ ਫੋਟੋ ਹੋਣੀ ਚਾਹੀਦੀ ਆ। ਵੀ ਇੰਨਾ ਯਾਰ ਕਮਾਲ ਹੋ ਗਈ ਯਾਰ, ਤੁਸੀਂ ਗੁਰੂਆਂ ਨੂੰ ਤਾਂ ਬਖਸ਼ੋ ਭਰਾਵੋ। ਮੇਰਾ ਮੇਨ ਗੱਲ ਇਹ ਆ ਵੀ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਸੱਤੇ ਪਰਿਵਾਰ ਆਪਦੇ ਕੁਰਬਾਨ ਕਰਤੇ ਉਹਨਾਂ ਨੇ, ਤੇ ਤੇਰੀਆਂ ਉੱਥੇ ਵੀ ਫੋਟੋ ਦੱਸ, ਤੂੰ ਐਲਈਡੀਆਂ 'ਚ ਗੁਰਬਾਣੀ ਚਲਵਾ ਉਹਨਾਂ ਦੇ ਵਿੱਚ, ਕੋਈ ਸਾਨੂੰ ਪਤਾ ਲੱਗੇ। ਸਾਡੀ ਤਾਂ ਕੌਮ ਮਰਦੀ ਜਾਂਦੀ 24 ਘੰਟਿਆਂ ਦੇ ਵਿੱਚ ਵਿੱਚ ਤਾਂ ਮੈਂ ਕਹਿੰਦਾ ਇੰਨੇ ਤਾਂ ਸਾਡੇ ਕੋਈ ਬੱਚੇ ਪੈਦਾ ਨਹੀਂ ਹੁੰਦੇ ਜਿੰਨੇ ਸਾਡੀ ਸਿੱਖ ਕੌਮ ਮਰੀ ਜਾਂਦੀ ਹੈ, ਜਿੰਨੇ ਸਾਡੇ ਲੋਕ ਮਰੀ ਜਾਂਦੇ ਪੰਜਾਬ ਦੇ, ਜਿੰਨੇ ਬਾਹਰ ਜਾਈ ਜਾਂਦੇ ਆ। ਹਰ 24 ਘੰਟਿਆਂ ਦੇ ਵਿੱਚ ਪਹਿਲੇ ਤਾਂ ਮੌਤਾਂ ਨਾਲੋਂ ਜ਼ਿਆਦਾ ਬਾਹਰ ਜਾਈ ਜਾਂਦੇ ਲੋਕ, ਬਿਨਾਂ ਇਲਾਜਾਂ ਤੋਂ ਲੋਕ ਮਰੀ ਜਾਂਦੇ ਆ। ਤੈਨੂੰ ਫੋਟੋ ਦੀਆਂ ਫੋਟੋ ਕਰਾ ਕਰਾ, ਕਮਾਲ ਹੋ ਗਈ। ਦੱਸ ਯਾਰ, ਕੀ ਖਾਣ ਖੂਣ ਲੱਗ ਗਏ ਤੁਸੀਂ ਵੀ ਐਡੇ ਸੋਹਣੇ, ਦਿਨੋਂ ਦਿਨ ਤੁਸੀਂ ਸੋਹਣੇ ਹੁੰਦੇ ਜਾਂਦੇ ਜਿਹੜੇ। ਕੱਲਾ ਫੋਟੋ ਕਰਾਈਆਂ ਨਾਲ ਪੰਜਾਬ ਨਹੀਂ ਚੱਲਣਾ।
ਮੇਰੀ ਕਿਰਪਾ ਕਰਕੇ ਤੁਹਾਨੂੰ ਬੇਨਤੀ ਆ, ਇੰਨੀਆਂ ਧੱਕੇਸ਼ਾਹੀਆਂ ਕਰਾਈ ਜਾਂਦੇ ਆ। ਹਾਲੇ ਫੋਟੋ ਤੀਰਥ ਯਾਤਰਾ ਤੇ ਤੁਹਾਡੀ ਆ ਗਈ, ਹਸਪੀਟਲਾਂ ਤੁਹਾਡੀ ਆ ਗਈ। ਹੁਣ ਮੈਨੂੰ ਤੇ ਡਰ ਲੱਗਿਆ ਵੀ ਜਿਹੜਾ ਬਾਥਰੂਮਾਂ ਤੇ ਅੱਗੇ ਬਣਿਆ ਹੁੰਦਾ ਮਰਦਾਨਾ ਤੇ ਆ ਲੇਡੀਜ਼, ਉੱਥੇ ਫੋਟੋ ਨੂੰ ਤੇਰੀ ਹੋਇਆ ਕਰੇ ਵੀ ਆ ਚਲੋ ਮਰਦਾਨਾ ਤੇ ਭਗਵੰਤ ਮਾਨ ਦੇ ਇੱਧਰ ਜਾਣਾ। ਵੀ ਇਹ ਹੋ ਸਕਦਾ ਫਿਰ ਕੱਲ੍ਹ ਨੂੰ ਹੋਊਗਾ ਕੰਮ, ਕੀ ਬਣੂਗੇ? ਸਾਡੇ ਵਰਗੇ ਤਾਂ ਪਰਚੇ ਪਾ ਦਿੰਦੇ ਤੁਸੀਂ, ਪਰ ਆਪਦੇ ਵਰਗੇ ਤੇ ਪਾਓ ਜਿਹੜਾ 50 50, 55 55 ਕਰੋੜ ਰੁਪਈਆ ਤੁਸੀਂ ਕੇਜਰੀਵਾਲ ਦੇ ਆਉਣ ਤੇ ਰੈਲੀਆਂ ਤੇ ਖਰਚਾ ਹੁੰਦਾ। ਹਲੇ ਵੀ ਤੁਹਾਨੂੰ ਪਤਾ ਨਹੀਂ ਕੀ ਚਾਹੀਦਾ ਯਾਰ ਇੰਨੀਆਂ, ਮੈਂ ਤਾਂ ਸੋਚ ਸੋਚ ਹੈਰਾਨ ਹੋਇਆ ਪਿਆ ਵੀ ਕੁਛ ਨਾ ਕੁਛ ਕਰੋ। ਤੇ ਜੇ ਬਾਹਲੀ ਗੱਲ ਆ, ਕੋਈ ਇਹੋ ਜਿਹਾ ਕੋਈ ਸਾਇੰਸਦਾਨਾਂ ਨੂੰ ਮਿਲੋ ਤੇ ਸਾਰੇ ਆਪਾਂ ਮਤਲਬ ਪੰਜਾਬ ਦੇ ਜਾਨਵਰਾਂ ਨੂੰ ਤੇ ਬੰਦਿਆਂ ਨੂੰ, ਬੁੜੀਆਂ ਨੂੰ ਖਵਾ ਦਿੰਦੇ ਕੁਛ ਨਾ ਕੁਛ, ਜਦੋਂ ਕੋਈ ਦੁਬਾਰਾ ਜਨਮ ਹੋਵੇ ਪਸ਼ੂ ਦਾ ਜਾਂ ਬੱਚੇ ਦਾ, ਉਹ ਤੇ ਫੋਟੋ ਤੁਹਾਡੀ ਬਣੀ ਆਵੇ। ਤੇ ਇੰਨਾ ਕੰਮ ਕਰ ਲਓ, ਇੱਧਰ ਉੱਤੇ ਤਾਂ ਹੁਣ ਹੋ ਨਹੀਂ ਸਕਦਾ, ਕਿਉਂਕਿ ਤੁਹਾਨੂੰ ਮੈਂ ਤਾਂ ਕਹਿੰਦਾ ਵੀ ਯਾਰ ਫੋਟੋ ਦੀ ਬਾਹਲੀ ਚੱਸ ਪੈ ਗਈ। ਇੰਨਾ ਤਾਂ ਸ਼ੌਕੀਨ ਕੋਈ ਹੀਰੋਇਨ ਨਹੀਂ ਹੁੰਦੀ ਜਿੰਨੀ ਤੁਸੀਂ ਹੋਏ ਖੜੇ। ਇੰਨਾ ਕਟਰੀਨਾ ਕਪੂਰ ਨੂੰ ਸ਼ੌਂਕ ਨਹੀਂ ਹੋਣਾ ਫੋਟੋ ਕਰਾਉਣ ਦਾ ਜਿੰਨਾ ਤੁਹਾਨੂੰ ਚੜ੍ਹਿਆ ਪਿਆ। ਪਤਾ ਨਹੀਂ ਕਿਹੜੇ ਕੀ ਰੰਗ ਚੜ੍ਹੇ ਪਏ ਆ। ਇਸ ਕਰਕੇ ਮਾੜਾ ਜਿਹਾ ਧਿਆਨ ਦਿਓ ਤੁਸੀਂ, ਫੋਟੋਆਂ ਵੱਲ ਨਹੀਂ ਕੋਈ ਸਿਸਟਮ ਹੋਣਾ। ਅੱਛਾ, ਹਲੇ ਵੇਖ ਲਓ, ਜੇ ਕੋਈ ਨਹੀਂ ਤਾਂ ਲੋਕਾਂ ਦੀਆਂ ਕੰਧਾਂ ਕੁੰਧਾਂ ਰੰਗ ਕਰਨਾ ਹੋਣਾ, ਉੱਥੇ ਕੰਧਾਂ ਤੇ ਕਰਾ ਦਿਓ ਆਪਦੇ ਰੰਗ। ਕੇਜਰੀਵਾਲ ਦੇ ਉਹਦੇ ਮੈਂ ਵੇਖਿਆ ਸੀ, ਕੋਈ ਕੰਧ ਤੇ ਛਪਾਈ ਜਾਂਦੇ ਸੀ। ਇਹ ਜਿਹੜਾ ਤੁਸੀਂ ਕਰੋੜਾਂ ਰੁਪਈਆ ਖਰਾਬ ਕਰੀ ਜਾਂਦੇ ਨਾ ਕੰਧਾਂ ਤੇ, ਦਰਖਤਾਂ ਤੇ, ਜਾਂ ਤੁਸੀਂ ਹੋਰ ਕਈ ਥਾਵਾਂ ਤੇ, ਇਹ ਤੁਸੀਂ ਹਸਪੀਟਲਾਂ ਲਾ ਦਿਓ। ਆ ਮੈਂ 21 ਤਰੀਕ ਤੋਂ ਲੱਗਿਆ, ਅੱਜ ਤੱਕ ਤਾਂ ਮੇਰੇ ਤੇ 40-45 ਹਜ਼ਾਰ ਰੁਪਈਆ ਲੱਗ ਗਿਆ, ਜਿਹਦੇ ਵਿੱਚੋਂ 9000 ਰੁਪਈਆ ਮੇਰੇ ਕੋਲ ਸੀਗਾ। ਤੇ ਪਰਸੋਂ ਰਾਤ ਨੂੰ ਤਾਂ ਮੈਂ ਮਿੰਨਤਾਂ ਕਰ ਕਰ, ਰੋ ਰੋ ਕੇ ਬੰਦਿਆਂ ਨੂੰ ਗੱਲ ਕੀਤੀ। ਤੇ ਬੰਦੇ ਇਹ ਨਾ ਤੁਹਾਡੇ ਝਾੜੂ ਵਾਲੇ ਮੇਰਾ ਮਜ਼ਾਕ ਉਡਾਉਣ ਲੱਗ ਗਏ। ਬਿਮਾਰ ਦਾ ਥੋੜ੍ਹਾ ਮਜ਼ਾਕ ਉਡਾਈਦਾ ਹੁੰਦਾ। ਹੁਣ ਮਹਾਰਾਜ ਠੀਕ ਕਰੇ, ਮੈਂ ਮਹਾਰਾਜ ਅੱਗੇ ਬੇਨਤੀ ਕਰਦਾ, ਕੋਈ ਮੈਂ ਮਾੜਾ ਨਹੀਂ ਬੋਲਦਾ, ਤੂੰ ਸਾਡੇ ਪੰਜਾਬ ਦਾ, ਵਧੀਆ ਗੱਲ ਆ, ਸਾਡਾ ਮੁੱਖ ਮੰਤਰੀ ਆ, ਪਰ ਜਿਹੜਾ ਤੂੰ ਸਾਨੂੰ ਸੁੱਖ ਦੇ ਸਕਦਾ ਸੀ ਨਾ, ਉਹ ਤੂੰ ਹੀ ਦੇ ਸਕਦਾ ਸੀ। ਪਰ ਕਮਾਲ ਦੀ ਗੱਲ ਤਾਂ ਇਹ ਹੋ ਗਈ ਵੀ ਕੇਜਰੀਵਾਲ ਦੇ ਮਗਰ ਲੱਗ ਕੇ ਜਿਹੜਾ ਤੂੰ ਸਾਨੂੰ ਸੁੱਖ ਦੇਣਾ ਸੀ ਨਾ, ਤੁਸੀਂ ਤਿੰਨੇ ਚਾਰੇ ਜਣੇ ਰਲ ਕੇ ਸਾਨੂੰ ਦੁੱਖ ਦੇਣ ਲੱਗ ਗਏ। ਤੁਸੀਂ ਦਿੱਲੀ ਦੀਆਂ ਸਾਜ਼ਾਂ ਤੇ ਤਾਂ ਨੱਚਦੇ ਆ, ਨੱਚੋ, ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਨੱਚੋ, ਤੁਹਾਡਾ ਜੀ ਕਰਦਾ, ਕਿਉਂਕਿ ਰਾਗ ਉਹਨਾਂ ਦੇ ਆ, ਸਾਜ਼ ਉਹਨਾਂ ਦੇ ਆ, ਸਟੇਜ ਉਹਨਾਂ ਦੀ ਆ, ਲੋਕ ਉਹਨਾਂ ਦੇ ਆ, ਜਿਹੜੇ ਤੁਹਾਡੇ ਸਾਹਮਣੇ ਸੁਣਨ ਵਾਸਤੇ ਬਹਿੰਦੇ ਆ, ਤੇ ਜਿਹੜੇ ਤੁਹਾਨੂੰ ਮੌਕਾ ਦਿੰਦੇ ਗਾਉਣ ਵਾਸਤੇ ਤੇ ਨੱਚਣ ਵਾਸਤੇ, ਉਹ ਲੋਕ ਉਹਨਾਂ ਦੇ ਆ, ਫਿਰ ਪ੍ਰੋਡਿਊਸਰ ਉਹਨਾਂ ਦੇ ਆ, ਡਾਇਰੈਕਟਰ ਉਹਨਾਂ ਦੇ ਆ, ਤੁਸੀਂ ਨੱਚੋ। ਪਰ ਜਿਵੇਂ ਉਹ ਕਹੋ, "ਬਸੰਤੀ, ਇਨਕੇ ਸਾਮਣੇ ਮਤ ਨਾਚਣਾ", ਕੰਮ ਉਹ ਵੀ ਕਰ ਲੈਣ ਥੋੜ੍ਹਾ ਜਿਹਾ, ਉੱਤੋਂ ਉੱਤੋਂ ਨੱਚ ਲਾ, ਵਿੱਚੋਂ ਸਾਡੇ ਵਾਸਤੇ ਨੱਚ, ਸਾਨੂੰ ਵੀ ਪਤਾ ਲੱਗੇ ਅਸੀਂ ਕੋਈ ਬੰਦਾ ਨੱਚਣ ਰੱਖਿਆ ਸੀ। ਤੂੰ ਜਾ ਕੇ ਉੱਥੇ ਉਹਨਾਂ ਦੇ ਸਟੇਜਾਂ ਤੇ ਨੱਚ ਕੇ ਆਇਆ, ਸਾਡੇ ਮਨ ਤੇ ਕਿੰਨੀਆਂ ਬੀਤੀਆਂ ਹੋਣੀਆਂ ਪਤਾ? ਭਗਵੰਤ ਮਾਨ ਹੀ ਤਾਂ ਕਹਿ ਦਿੰਦੇ ਆ, ਪਰ ਉਹ ਤੂੰ ਪੰਜਾਬ ਦਾ, ਸਾਡੀ ਬਦਨਾਮੀ ਇਹ ਚੀਜ਼ਾਂ ਦੀ। ਕੌਣ ਸਮਝੇ? ਅਗਲਾ ਤੇ ਇਹ ਸੋਚ ਲੈਂਦਾ ਵੀ ਭਗਵੰਤ ਮਾਨ ਦੇ ਬਰਖਲਾਫ ਚੱਲੀ ਜਾਂਦੇ ਆ। ਉਹ ਭਰਾਵਾ, ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੰਜਾਬੀ ਆ, ਸਾਨੂੰ ਤਾਂ ਪਿਆਰ ਬੜਾ ਇਹਦਾ ਹੁੰਦਾ, ਪਰ ਜਦੋਂ ਫੋਟੋਆਂ ਵੇਖਣੇ ਉਦੋਂ ਪਤਾ ਨਹੀਂ ਕੀ ਹੋ ਜਾਂਦਾ ਸਾਨੂੰ ਵੀ, ਇੰਨਾ ਗੁੰਮਸ਼ੁਦਾ ਹੋ ਗਿਆ।
ਇਸ ਕਰਕੇ ਮੇਰਾ ਭਰਾ, ਫੋਟੋਆਂ ਫੋਟੋਆਂ ਵੱਲ ਘੱਟ ਧਿਆਨ ਦਿਓ। ਕਰੋੜਾਂ ਰੁਪਈਆ ਫੋਟੋਆਂ ਤੇ ਲੱਗ ਜਾਂਦਾ। ਮੈਂ ਐਮਐਲਏ ਦੀ ਚੋਣ ਲੜੀ ਆ, ਦੋ ਕਮਰਿਆਂ ਵਾਲਾ, ਮੈਨੂੰ ਪਤਾ ਕਿਵੇਂ ਲੱਗਦੇ ਆ। ਤੇ ਕਿਰਪਾ ਕਰਕੇ ਜਿਹੜੇ ਫੰਡ ਤੁਸੀਂ ਇਕੱਠੇ ਕਰਦੇ ਆ, ਉਹ ਫੰਡ ਲੋਕਾਂ ਵਾਸਤੇ ਰੱਖੋ, ਲੋਕਾਂ ਨੂੰ ਬਚਾਓ, ਲੋਕਾਂ ਦੇ ਪੱਲੇ ਕੱਖ ਨਹੀਂਗਾ। ਤੇ ਜੇਕਰ ਕੋਈ ਇਹ ਕਹਿੰਦਾ ਨਾ ਵੀ ਭਗਵੰਤ ਮਾਨ ਨੇ ਹਸਪੀਟਲ ਚੰਗੇ ਕਰਤੇ ਆ, ਤੇ ਭਗਵੰਤ ਮਾਨ ਨੂੰ ਅੱਜ ਬਿਮਾਰ ਕਰ ਦੋ, ਪੰਜਾਬ ਦੇ ਕਿਸੇ ਹਸਪੀਟਲ 'ਚ ਇਹਦਾ ਇਲਾਜ ਨਹੀਂ ਹੋਣਾ। ਜਿੰਨਾ ਚਿਰ ਇਹਨੇ ਕਹਿ ਤਾ ਉਹ ਸਾਰੇ ਉਦੋਂ ਦਾ ਢਿੱਡ ਦੁਖਣ ਲੱਗਿਆ, ਜਾ ਕੇ ਦਿੱਲੀ ਡਿੱਗ ਪਿਆ ਸੀ। ਤੁਸੀਂ ਇਹ ਸਮਝੋ ਗੱਲ ਨੂੰ। ਤੇ ਮੈਂ ਤਾਂ ਨੇੜੇ ਨੇੜੇ ਸਾਰੇ ਜਾ ਆਇਆ, ਮੁਕਤਸਰ ਜਾ ਆਇਆ, ਫਾਜ਼ਿਲਕਾ ਜਾ ਆਇਆ, ਹੋਰ ਕਈ ਥਾਵਾਂ ਤੇ। ਹੁਣ ਵੇਖੋ, ਮਹਾਰਾਜ ਭਲੀਆਂ ਕਰੇ, ਸੱਚੇ ਪਾਤਸ਼ਾਹ ਠੀਕ ਕਰੂਗਾ ਵਾਹਿਗੁਰੂ। ਤੇ ਬਾਕੀ ਹੁਣ ਬੇਨਤੀ ਇਹ ਹੈ ਵੀ ਥੋੜਾ ਜਿਹਾ ਨਾ ਫੋਟੋਆਂ ਵੱਲ ਘੱਟ ਧਿਆਨ ਦਿਓ। ਉੱਥੇ ਫੋਟੋ ਲਵਾ ਕੇ ਨਾ ਤੁਸੀਂ ਸਭ ਤੋਂ ਜ਼ਿਆਦਾ ਨਿਰਾਦਰ, ਇਹ ਮੈਂ ਤਾਂ ਕਹੂੰਗਾ ਗੁਰੂਆਂ ਦੀ ਤੁਸੀਂ ਬਦਨਾਮੀ ਹੈ। ਉੱਥੇ ਤਾਂ ਗੁਰਬਾਣੀ ਚਲਾਓ, ਉੱਥੇ ਤਾਂ ਜੇਕਰ ਚਲਾਉਣੇ ਆ ਗੁਰੂ ਸਾਹਿਬ ਦੇ ਬੱਚੇ ਦਿਖਾਓ। ਤੇਰੇ ਵਰਗਾ ਜਿਹੜਾ ਉਹ ਠੰਡਾ 'ਚ ਛੁੱਟੀਆਂ ਕਰਾ ਦਿੰਦਾ ਵੀ ਬੱਚੇ ਠੰਡ ਹੈਗੀ, ਉਹਨਾਂ ਨੂੰ ਠੰਡੇ ਬੁਰਜ ਤੇ ਬਿਠਾ ਦੇ। ਸਮਝਿਆ ਗੱਲ ਕਿ ਨਹੀਂ ਸਮਝਿਆ? ਗੱਲ ਨੂੰ ਸਮਝੋ ਇਸ ਗੱਲ ਨੂੰ। ਤੇਰੇ ਵਰਗਾ ਤਲਾਕ ਦੇ ਕੇ ਮੁੱਖ ਮੰਤਰੀ ਬਣ ਕੇ ਉੱਥੇ ਫੋਟੋ ਲਵਾਈ ਜਾਂਦਾ, ਤੇ ਜਿਨ੍ਹਾਂ ਦੇ ਉੱਥੇ ਸਾਰੇ ਪਰਿਵਾਰ ਕੁਰਬਾਨ ਹੋ ਗਏ, ਗੁਰਗੱਦੀਆਂ ਕੁਰਬਾਨ ਹੋ ਗਈਆਂ ਉੱਥੇ ਉਹਨਾਂ ਦੀਆਂ, ਜਿਨ੍ਹਾਂ ਨੇ ਤੇਰੇ ਵਰਗਾ ਖੂਨ ਨਹੀਂ ਕਢਾਉਂਦਾ ਆਪਦੇ ਚੋਂ, ਕਢਾ ਲਏਗਾ ਖੂਨ? ਕੱਲ ਨੂੰ ਤੇਰੇ ਮੁੰਡੇ ਨੂੰ ਕੋਈ ਕਹੇ ਜਾ ਜਾ ਕੇ ਇਹਨੂੰ ਕਹਿ ਭਗਵੰਤ ਮਾਨ ਨੂੰ ਖੂਨ ਕਢਾ ਕੇ ਆ, ਨਹੀਂ, ਮੇਰੇ ਤੋਂ ਖੂਨ ਨਹੀਂ ਕਢਾਇਆ ਜਾਣਾ, ਸੂਈ ਬਹੁਤ ਮਹਿੰਗੀ, ਸੂਈ ਬਹੁਤ ਭਾਰੀ ਹੋ ਗਈ। ਉਹਨਾਂ ਨੇ ਸਿਰ ਲਵਾ ਤੇ ਸੀ ਨੌਵੇਂ ਗੁਰੂ ਜੀ ਨੇ। ਫੋਟੋਆਂ ਕਿੰਨਾਂ ਦੀਆਂ ਚਾਹੀਦੀਆਂ ਉੱਥੇ, ਤੂੰ ਦੱਸ ਹੁਣ, ਬਾਕੀ ਤੇਰੀ ਮਰਜ਼ੀ ਆ। ਪੰਜਾਬ ਦੇ ਲੋਕੋ ਭਾਈ, ਮੇਰੇ ਤੋਂ ਹਲੇ ਸਹੀ ਬੋਲਿਆ ਨਹੀਂ ਜਾਂਦਾ, ਮੈਂ ਚੱਲ ਰਿਹਾ ਬਿਮਾਰ। ਹੁਣ ਤੁਹਾਡੀ ਅਰਦਾਸ, ਤੁਸੀਂ ਠੀਕ ਕਰਨ ਦੀ ਅਰਦਾਸ ਕਰੋ, ਪਰਮਾਤਮਾ ਭਲੀਆਂ ਕਰੇ ਤੇ ਬਹੁਤ ਜਲਦ ਵਾਹਿਗੁਰੂ ਕਰੂਗਾ ਠੀਕ।